ਸ਼ਹਿਰ ਦੇ ਵਿੱਚ ਵਧ ਰਹੀ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਦੱਸਦੀ ਹੈ ਕਿ ਟ੍ਰੈਫਿਕ ਪੁਲਿਸ ਅਤੇ ਮਿਊਂਸਿਪਲ ਕਾਰਪੋਰੇਸ਼ਨ ਦੀ ਟੀਮ ਦੇ ਵੱਲੋਂ ਅੱਜ ਕਾਰਵਾਈ ਕੀਤੀ ਗਈ ਹੈ। ਇਹ ਕਾਰਵਾਈ ਜੁਲੰਦਰ ਵਿਖੇ ਕੀਤੀ ਗਈ ਹੈ ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜੁਲੰਦਰ ਦੇ ਮਾਡਲ ਟਾਊਨ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਟ੍ਰੈਫਿਕ ਪੁਲਿਸ ਅਤੇ ਨਗਰ ਨਿਗਮ ਦੀ ਟੀਮ ਮਿਲ ਕੇ ਬੁਲੇਟ ਮੋਟਰਸਾਈਕਲ ਤੇ ਕਾਰ ਦੇ ਉੱਪਰ ਕਾਰਵਾਈ ਕੀਤੀ ਹੈ ਜਿਹੜੀਆਂ ਕਿ ਕਾਲੀਆਂ ਫਿਲਮਾਂ ਲਗਾ ਕੇ ਘੁੰਮ ਰਹੇ ਨੇ ਆਪਣੇ ਸ਼ੀਸ਼ੇ ਜਿਹੜੇ ਨੇ ਉਹ ਕਾਲੇ ਕੀਤੇ ਹੋਏ ਨੇ ਉਹਨਾਂ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਉਥੇ ਹੀ ਦੂਜੇ ਪਾਸੇ ਵੈਧ ਰੂਪ ਨਾਲ ਦੁਕਾਨਾਂ ਦੇ ਵੱਲੋਂ ਜੋ ਕਬਜ਼ੇ ਕੀਤੇ ਗਏ ਨੇ ਰੇੜੀਆਂ ਫੜੀਆਂ ਲਗਾਈਆਂ ਗਈਆਂ ਜਬ ਬੋਰਡ ਲੱਗੇ ਗਏ ਨੇ ਉਹਨਾਂ ਨੂੰ ਵੀ ਹਟਾਇਆ ਗਿਆ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਤੇ ਜਿਹੜੀ ਹੈ ਉਹ ਨਿਜ਼ਾਤ ਪਾਇਆ ਜਾ ਸਕੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕਾਰਪੋਰੇਸ਼ਨ ਦੀ ਟੀਮ ਅਤੇ ਟ੍ਰੈਫਿਕ ਪੁਲਿਸ ਨੇ ਮਿਲ ਕੇ ਕੁਝ ਲੋਕਾਂ ਦੇ ਨਾਲ ਆਪਸੀ ਨੋਕਚੋਕ ਵੀ ਹੋਈ ਹੈ ਕਹਾਣੀ ਵੀ ਹੋਈ ਹੈ ਪਰ ਜ਼ਿਆਦਾਤਰ ਲੋਕ ਚੁੱਪ ਰਹੇ ਕਿਉਂਕਿ ਉਹਨਾਂ ਦੇ ਵੱਲੋਂ ਗਲਤੀਆਂ ਕੀਤੀਆਂ ਗਈਆਂ ਸੀਗੀਆਂ ਇਸ ਕਰਕੇ ਜ਼ਿਆਦਾ ਕਿਸੇ ਨੇ ਕੁਝ ਗੱਲਬਾਤ ਨਹੀਂ ਕੀਤੀ ਦੱਸਦੇ ਕਿ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਸ਼ਹਿਰ ਦੇ ਵਿੱਚ ਲਗਾਤਾਰ ਵੱਧ ਰਹੀ ਟ੍ਰੈਫਿਕ ਦੀ ਸਮੱਸਿਆ ਨੂੰ ਮੱਧੇ ਨਜ਼ਰ ਰੱਖਦੇ ਹੋਏ ਕੀਤੀ ਜਾ ਰਹੀ ਹੈ ਉਮੇਰਾ ਨਾਮ ਅੰਕੁਸ਼ ਕਟੇਜ ਅੰਕੁਸ਼ ਜੀ ਅੱਜ ਤਹਿਬਜ਼ਾਰੀ ਟਰੈਫਿਕ ਪੁਲਿਸ ਵੱਲੋਂ ਸਾਂਝਾ ਆਪਰੇਸ਼ਨ ਜਿਹੜਾ ਮਾਲ ਟਾਊਨ ਦੇ ਵਿੱਚ ਕੀਤਾ ਗਿਆ ਜੋ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਗਏ ਸੀ ਉਸ ਦੇ ਉੱਤੇ ਕਿਹੜੀ ਕਾਰਵਾਈ ਕੀਤੀ ਅੱਜ ਸਾਡੀ ਤਹਿਬਜ਼ਾਰੀ ਟੀਮ ਕਾਰਪੋਰੇਸ਼ਨ ਦੀ ਔਰ ਟਰੈਫਿਕ ਪੁਲਿਸ ਵੱਲੋਂ ਮਾਲ ਟਾਊਨ ਵਿੱਚ ਮਿਸ਼ਨ ਚਲਾਇਆ ਗਿਆ ਜਿਹਦੇ ਵਿੱਚ ਟੈਂਪੋਰਰੀ ਇਨਕ੍ਰੋਚਮੈਂਟ ਨੂੰ ਲੈ ਕੇ ਤੇ ਟਰੈਫਿਕ ਨੂੰ ਲੈ ਕੇ ਕਾਫੀ ਸਮੱਸਿਆਵਾਂ ਦਾ ਹੱਲ ਕੀਤਾ ਗਿਆ ਤੇ ਜਿਹੜੇ ਲੋਕਾਂ ਨੇ ਨਜਾਇਜ਼ ਫੁੱਟਪਾਥਾਂ ਦੇ ਕਬਜ਼ੇ ਔਰ ਫਿਕਸ ਹੋਲਡਿੰਗ ਲਵਾਏ ਸੀਗੇ ਉਹ ਵੀ ਕ੍ਰੇਨ ਦੇ ਥਰੂ ਅਸੀਂ ਉਥੋਂ ਪਟਵਾਏ ਜੀ ਇਹ ਕਦੋਂ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਆ ਉਸ ਤੋਂ ਬਾਅਦ ਫਿਰ ਦੁਬਾਰਾ ਤੋਂ ਉਸ ਜਗ੍ਹਾ ਤੇ ਅੱਡੇ ਲੱਗ ਜਾਂਦੇ ਆ ਨੇ ਤੇ ਤੁਹਾਡੇ ਵੱਲੋਂ ਕੀ ਲੋਕਾਂ ਨੂੰ ਕਿਹੜਿਆ ਅਪੀਲ ਕੀਤਾ ਜਾਂਦਾ ਹੈ ਦੇਖੋ ਜੀ ਮੇਰੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਕੱਲੇ ਸਰਕਾਰੀ ਕਰਮਚਾਰੀ ਹੀ ਨਹੀਂ ਸਗੋ ਤੁਸੀਂ ਵੀ ਇਸ ਦੇ ਵਿੱਚ ਆਪਣਾ ਯੋਗਦਾਨ ਦਿਓ ਕਿ ਟ੍ਰੈਫਿਕ ਦੀ ਜਿਹੜੀ ਸਮੱਸਿਆ ਨੂੰ ਉਹਨੂੰ ਹੱਲ ਕਰ ਸਕੀਏ ਕਿ ਜਿਹੜੇ ਤੁਸੀਂ ਕਬਜ਼ੇ ਕੀਤੇ ਪਏ ਆ ਸੜਕਾਂ ਦੇ ਨਾਜਾਇਜ਼ ਉਹ ਨਾ ਕੀਤੇ ਜਾਣ ਮੇਰੀ ਸ਼ਹਿਰ ਵਾਸੀਓ ਨੂੰ ਇਹ ਅਪੀਲ ਹੈ ਕਿ ਜੇ ਆਪਾਂ ਰਲ ਮਿਲ ਕੇ ਇਹਨੂੰ ਸਹੀ ਤਰੀਕੇ ਨਾਲ ਚਲਾਵਾਂਗੇ ਤੇ ਸ਼ਹਿਰ ਥੋੜਾ ਵਧੀਆ ਤੇ ਟ੍ਰੈਫਿਕ ਮੁਕਤ ਹੋਵੇਗਾ ਇਹ ਆਪਰੇਸ਼ਨ ਤੁਹਾਡੇ ਟ੍ਰੈਫਿਕ ਪੁਲਿਸ ਵੱਲੋਂ ਕਾਹ ਵੀ ਆਰੀ ਵੱਲੋਂ ਜਿਹੜਾ ਕਾਰਵਾਈ ਆ ਮਜਲੰਦਰ ਦੇ ਮਾਲ ਟਾਊਨ ਦੇ ਵਿੱਚ ਦੁਕਾਨਦਾਰਾਂ ਦੇ ਬਾਅਦ ਜੋ ਕਬਜ਼ੇ ਕੀਤੇ ਹੋਏ ਨੇ ਉਸਦੇ ਉੱਤੇ ਕਾਰਵਾਈਆਂ ਕੀਤੀਆਂ ਗਈਆਂ ਬਿਲਕੁਲ ਠੀਕ ਹੈ ਜੀ ਅੱਜ ਸਾਡੀ ਜਿਹੜੀ ਮਹਿਮ ਸੀ ਕਿ ਬਾਦਯੂਕ ਸੀਪੀ ਸਾਹਿਬ ਦੀ ਹਦਾਇਤ ਅਮਦਾਵਕ ਜਿਸ ਤਰ੍ਹਾਂ ਆਪ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਪ੍ਰੋਬਲਮ ਆਉਂਦੀ ਹੈ ਜਿਹਦੇ ਵਿੱਚ ਇਹਨਾਂ ਨੇ ਫੁੱਟਪਾਥਸ ਨੂੰ ਕਵਰ ਕੀਤਾ ਹੈ ਫੁੱਟਪਾਥ ਤੋਂ ਬਾਹਰ ਏਰੀਆ ਵੀ ਜਿਹੜਾ ਉਹਨੂੰ ਕਵਰ ਕਰਕੇ ਉੱਥੇ ਇਹਨਾਂ ਨੇ ਰੇੜੀਆਂ ਲਾ ਕੇ ਟਾਂਗੇ ਖੜੇ ਕਰਕੇ ਤੇ ਆਪਦੇ ਦੁਕਾਨਾਂ ਲਾਈਆਂ ਹੋਈਆਂ ਸੀਗੀਆਂ ਉਹ ਸਾਰੀ ਜਿਹੜੀ ਇਨਕ੍ਰੋਚਮੈਂਟ ਹੈਗੀ ਹੈ ਮਸਨ ਚੌਂਕ ਲੈ ਕੇ ਮੈਨੂਪੁਰ ਚੌਂਕ ਤੇ ਲਤੀਪੁਰੇ ਤੋਂ ਲੈ ਕੇ ਮੋਲਟਾਉਂ ਤੱਕ ਅਸੀਂ ਉਹ ਸਾਰੀ ਅਸੀਂ ਹਟਾਈ ਹੈ ਵਿਦ ਅ ਹੈਲਪ ਆਫ ਤੈਬਜ਼ਰੀ ਉਹਨਾਂ ਦੇ ਇਨਸਪੈ ਨੇ ਨਹੀਂ ਹੈ ਉਹਨਾਂ ਨੇ ਚੱਕ ਕੇ ਅਸੀਂ ਇਹਨਾਂ ਨੇ ਰਿਟੇਨ ਕੀਤਾ ਤੇ ਇਹਨਾਂ ਦੇ ਉਹ ਨੋਟਿਸ ਇਸ਼ੂ ਕੀਤੇ ਹੈਗੇ ਨੇ ਤੇ ਇਹ ਜਿਹੜੀ ਮਹਿਮ ਸਾਡੀ ਅੱਜ ਕੀਤੀ ਹੈ ਇਹ اسی ਤਰ੍ਹਾਂ ਚਲਦੀ ਰਹੇਗੀ ਸਾਡੀ ਕਈ ਦੁਕਾਨਾਂ ਦੇ ਬਾਹਰ ਪੱਕੇ ਪੋਲ ਲਗਾ ਦਿੱਤੇ ਗਏ ਨੇ ਕਿਹੜੇ ਉਹ ਨਜਾਇਜ਼ ਕਿਹੜੇ ਗਨੇ ਉਹਨਾਂ ਦੇ ਵੀ ਤੁਹਾਡੇ ਵੱਲ ਗੜੀਏ ਕਾਰਵਾਈ ਕੀਤੀ ਗਈ ਬਿਲਕੁਲ ਜੀ ਜਿਹੜੇ ਪੱਕੇ ਪੋਲ ਲੱਗੇ ਹੋਏ ਸੀ ਸਾਡੇ ਕੋਲ ਅੱਜ ਮਸ਼ੀਨ ਸੀਗੀ ਇਹਨਾਂ ਦੀ ਉਹਨਾਂ ਦੀ ਤਬਜ਼ਰੀ ਵਾਲੀ ਮਸ਼ੀਨ ਸੀ ਉਹਦੇ ਨਾਲ ਅਸੀਂ ਉਹਨੂੰ ਸਾਰੇ ਜਿਹਨੇ ਪੋਲ ਹੈ ਪਟਕੇ ਤੇ ਤੁਸੀਂ ਦੇਖ ਸਕਦੇ ਆਂ ਟਰੱਕਾਂ ਦੇ ਵਿੱਚ ਜਿਹੜੇ ਭਰੇ ਹੋਏ ਨੇ ਕੈਂਟਰ ਇਹ ਸਾਰੇ ਅਸੀਂ ਲਦਗੇ ਤੇ ਲੈ ਕੇ ਜਾ ਰਹੇ ਆਂ ਕੋਈ ਵੀ ਇਨਕ੍ਰੋਚਮੈਂਟ ਜ ਦੀ ਵਾਂਜੋਕ ਸੀਪੀ ਸਾਹਿਬ ਦੀ ਹਦਾਇਤ ਹੈ ਕਿ ਆਮ ਪਬਲਿਕ ਨੂੰ ਕੋ ਪ੍ਰੋਬਲਮ ਨਾ ਆਵੇ ਜਿਹੜਾ ਸਰਕਾਰ ਨੇ ਜਗ੍ਹਾ ਦਿੱਤੀ ਹੋਈ ਹੈ ਉਹਨਾਂ ਦੇ ਉੱਤੇ ਚੱਲਣ ਵਾਸਤੇ ਬਜ਼ੁਰਗਾਂ ਲਈ ਮਾਤਾ ਲਈ ਬੱਚਿਆਂ ਲਈ ਉਹ ਜਿਹੜੀਆਂ ਫੁੱਟਪਾਥ ਦੇ ਏਰੀਆ ਹੈ ਉਹ ਖਾਲੀ ਕੀਤਾ ਜਾਵੇ ਤੇ ਉਹਨਾਂ ਲਈ ਜਨਜੀਵਨ ਪ੍ਰੋਪਰ ਨਾਰਮਲ ਮਿਲਵੇ ਮੈਂ ਕੀ ਮੈਸੇਜ ਦੇਣਾ ਚਾਹੁੰਦਾ ਅੱਜ ਵੀ ਤੁਹਾਡੇ ਵੱਲੋਂ ਤੇ ਕਾਰਵਾਈਆਂ ਕੀਤੀਆਂ ਜਾਂਦੀਆਂ ਫਿਰ ਵੀ ਦੁਕਾਨਦਾਰ ਕਿਰੋ ਫਿਰ ਬਾਅਦ ਵਾਪਸ ਕਰਕੇ ਕਾਰਵਾਈ ਕਰਨ ਤੋਂ ਬਾਅਦ ਫਿਰ ਲਗਾ ਲੈਂਦੇ ਨੇ ਤੇ ਉਹਨਾਂ ਤੇ ਤੁਹਾਡੇ ਵੱਲੋਂ ਕੀ ਐਕਸ਼ਨ ਜਿਹੜਾ ਕੀਤਾ ਜਾਏਗਾ ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਦੁਕਾਨਦਾਰਾਂ ਨੂੰ ਸਾਰੇ ਦੁਕਾਨਦਾਰ ਭਰਾ ਦੇ ਸਾਡੇ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਕੋਈ ਵੀ ਇਹੋ ਜੀ ਜਿਹੜੀ ਚੀਜ਼ ਹੈਗੀ ਆ ਹੁਣ ਅਸੀਂ ਅੱਜ ਲਾਸਟ ਟਾਈਮ ਇਹਨਾਂ ਨੂੰ ਦੱਸ ਚਲੇ ਆਏ ਇਹਨਾਂ ਨੂੰ ਨੋਟਿਸ ਦੇ ਦਿੱਤਾ ਹੈਗਾ ਇਸ ਤੋਂ ਬਾਅਦ ਇਹ ਨਾ ਕੀਤੀ ਜਾਵੇ ਨਹੀਂ ਤਾਂ ਸਾਨੂੰ ਸਖਤ ਕਾਰਵਾਈ ਕਰਨੀ ਪੈਗੀ ਆਪਣੇ ਦੁਕਾਨ ਆਪਣੀ ਜਗ੍ਹਾ ਜਿਹੜੀ ਹੈਗੀ ਆ ਉਹਦੇ ਵਿੱਚ ਇਹ ਆਪਦਾ ਰੱਖ ਸਕਦੇ ਆ ਨਾ ਕਿ ਪਬਲਿਕ ਵਾਲੀ ਜਿਹੜੀ ਜਗ੍ਹਾ ਹੈਗੀ ਕਾਰਪੋਰੇਸ਼ਨ ਦੀ ਜਗ੍ਹਾ ਸਰਕਾਰੀ ਜਗ੍ਹਾ ਦੇ ਵਿੱਚ ਇਨਕ੍ਰੋਚਮੈਂਟ ਕਰਕੇ ਕਰ ਸਕਦੇ ਹੈਗੇ